ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਸਤਪਾਲ ਸਿੰਘ ਗਿੱਲ। ਪਿਆਰ ਸਹਿਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਤੁਹਾਡੇ ਕੁਝ ਕਮੈਂਟ, ਕੁਝ ਵੀਰਾਂ ਦੇ ਫੋਨ ਕਾਲ ਜਿਹੜੀਆਂ ਆਈਆਂ, ਜੋ ਵੀ ਫੈਸਲਾ ਬੇਅਦਬੀ ਵਾਲੇ ਮੈਟਰ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨ ਵੱਲੋਂ ਲਿਆ ਗਿਆ, ਕਿਉਂਕਿ ਇਹਦੇ ਬਾਰੇ ਤਾਂ ਜਿਹੜੇ ਪੰਥਕ ਲੋਕ ਹੈ, ਪੰਥ ਦੇ ਬਾਰੇ ਡੂੰਘੀ ਜਾਣਕਾਰੀ ਰੱਖਣ ਵਾਲੇ ਲੋਕ, ਉਹੀ ਜ਼ਿਆਦਾ ਦੱਸ ਸਕਦੇ ਆ ਵੀ ਕਿੱਥੋਂ ਤੱਕ ਇਹ ਸਹੀ ਹੈ ਤੇ ਕਿੱਥੋਂ ਕੁ ਤੱਕ ਇਹ ਵਾਜਬ ਹੈ। ਕਿਉਂਕਿ ਅਸੀਂ ਜਥੇਦਾਰ ਜੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਸ ਤੋਂ ਪਹਿਲਾਂ ਤੁਹਾਨੂੰ ਸਰਦਾਰ ਗੁਰਸੇਵਕ ਸਿੰਘ ਫੌਜੀ ਮੱਲਕਿਆਂ ਵਾਲੇ, ਉਹਨਾਂ ਦੀਆਂ ਵੀ ਇੰਟਰਵਿਊਜ਼ ਪਈਆਂ। ਜਦੋਂ ਵੀ ਕੋਈ ਗੱਲ ਕਰਦੇ, ਕੋਈ ਤਵੱਜੋ ਨਹੀਂ ਸੀ ਦਿੱਤੀ ਜਾਂਦੀ, ਤੇ ਉਹਨਾਂ ਨੂੰ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਵੀ ਕੀ ਤੁਸੀਂ ਕਿਹੜਾ ਸਾਨੂੰ ਪੁੱਛ ਕੇ ਗਵਾਹੀ ਦਿੱਤੀ ਆ। ਹੁਣ ਦੋਸਤੋ, ਜਿਸ ਇਨਸਾਨ ਦੇ ਵਾਸਤੇ ਸਭ ਕੁਝ ਗੁਰੂ ਸਾਹਿਬ ਹੈ, ਉਹਨੂੰ ਕਿਸੇ ਤੋਂ ਪੁੱਛਣ ਦੀ ਲੋੜ ਹੈ? ਜਿਹੜਾ ਇਨਸਾਨ ਆਪਣੇ ਗੁਰੂ ਦੇ ਪੱਖ ਦੇ ਵਿੱਚ, ਆਪਣੀ ਕੌਮ ਦੇ ਪੱਖ ਦੇ ਵਿੱਚ ਨਹੀਂ ਖੜ ਸਕਦਾ, ਜਾਂ ਫਿਰ ਉਹ ਕਿਸੇ ਨੂੰ ਪੁੱਛਦਾ ਫਿਰੇ, ਜਾਂ ਮੈਂ ਮੈਂ ਹੁਣ ਜਦੋਂ, ਕਿਉਂਕਿ ਪਹਿਲਾਂ ਦੇਖੀ ਗਏ ਦੋ ਤਿੰਨ ਸਾਲ ਵੀ ਇਹ ਕੀ ਕਰਦੇ ਆ, ਜਦੋਂ ਪਤਾ ਲੱਗਿਆ ਵੀ ਸਭ ਗੋਂਗਲੂਆਂ ਤੋਂ ਮਿੱਟੀ ਝਾੜਦੇ ਆ, ਤੇ ਮੈਂ ਕਿਸੇ ਨੂੰ ਪੁੱਛਣਾ ਥੋੜੀ ਸੀਗਾ ਵੀ ਮੈਂ ਆਪਣੇ ਗੁਰੂ ਦੇ ਨਾਲ ਖੜਨਾ ਜਾਂ ਮੈਂ ਕਿਸੇ ਤੋਂ ਸਲਾਹ ਲੈਣੀ ਸੀ। ਠੀਕ ਹੈ, ਕਦਰਦਾਨ ਲੋਕ ਘੱਟ ਹੁੰਦੇ ਆ, ਇਹਨਾਂ ਰਾਵਾਂ ਤੇ ਤੁਰਨਾ ਬੜਾ ਔਖਾ ਹੁੰਦਾ, ਬਹੁਤ ਕੁਝ ਦਾਅ ਤੇ ਲਾਉਣਾ ਪੈਂਦਾ, ਤੇ ਕਦਰਦਾਨ ਕੋਈ ਵਿਰਲੇ ਹੁੰਦੇ ਆ। ਹੁਣ ਜਦੋਂ ਮੈਂ ਜਦੋਂ ਸੱਚ ਬੋਲਿਆ ਵੀ ਕੋਈ ਉੱਥੇ ਅਣਪਛਾਤੀ ਪੁਲਿਸ ਨਹੀਂ ਸੀ, ਜੋ ਕੁਝ ਹੋਇਆ ਮੇਰੀਆਂ ਸਾਰੀਆਂ ਵੀਡੀਓ ਪਿੱਛੇ ਪਈਆਂ, ਹਜੇ ਬਹੁਤ ਕੁਝ ਹੋਰ ਆਉਣ ਵਾਲਾ। ਮੈਂ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਮੇਰਾ ਉੱਥੇ ਇੱਕ ਅਖੰਡ ਪਾਠ ਸਾਹਿਬ ਸੁੱਖਿਆ ਸੀਗਾ ਅਕਾਲ ਤਖਤ ਸਾਹਿਬ ਤੇ। ਸਾਨੂੰ ਇੱਥੋਂ ਤੱਕ ਮਤਲਬ ਇੱਕ ਨਫ਼ਰਤ ਦੀ ਨਿਗਾਹ ਨਾਲ ਦੇਖਿਆ ਜਾਂਦਾ ਸੀ। ਸਟਾਫ ਉੱਥੇ ਜਿੰਨੇ ਵੀ ਰਾਗੀ ਢਾਡੀ ਜਾਂ ਗ੍ਰੰਥੀ ਸਾਹਿਬਾਨ ਬਹੁਤ ਸਤਿਕਾਰ ਕਰਦੇ ਸੀ। ਜਿਹੜਾ ਸਟਾਫ sgpc ਦਾ, ਉਹ ਬਹੁਤ ਮੇਰਾ ਮਾਣ ਸਤਿਕਾਰ ਕਰਦਾ ਸੀ। ਪਰ ਜਦੋਂ ਇਹਨਾਂ ਨੂੰ ਮਿਲਣ ਜਾਈਦਾ ਸੀਗਾ ਤੇ ਇਹ ਨਹੀਂ ਕੋਈ ਅੱਗੋਂ ਹੰਗਾਰਾ ਮਿਲਦਾ ਸੀ। ਧੱਕੇ ਨਾਲ ਤਾਂ ਆਪਾਂ ਵੀ ਕਿਸੇ ਦੇ ਅੰਦਰ ਨਹੀਂ ਵੜ ਸਕਦੇ।
ਪਤਾ ਨਹੀਂ ਉਹ ਕਿਉਂ। ਸਾਨੂੰ ਵੀ ਇਹ ਗੱਲ ਕਾਫੀ ਰੜਕਦੀ ਸੀ। ਅਸੀਂ ਕੋਈ ਗੱਲ ਇਹ ਜੀ ਥੋੜ੍ਹੀ ਸੀ ਵੀ ਤੁਹਾਡੇ ਖਿਲਾਫ ਆ ਜਾਂ ਅਸੀਂ ਕੋਈ ਇਹਨਾਂ ਦੇ ਖਿਲਾਫ ਆ, ਤਾਂ ਜੋ ਉੱਥੇ ਹੋਇਆ, ਜੋ ਕਿਸੇ ਨੇ ਕੀਤਾ, ਉਹ ਕੌਮ ਦੇ ਅੱਗੇ ਰੱਖ ਦਿੱਤਾ। ਤੇ ਤੁਹਾਨੂੰ ਵੀ ਸਾਡੀ ਇੱਕ ਇਹੀ ਬੇਨਤੀ ਸੀ ਵੀ ਸਾਨੂੰ ਇੱਕ ਵਾਰੀ ਸੁਣ ਤਾਂ ਲਓ ਵੀ ਅਸੀਂ ਕੋਈ ਜ਼ਿਆਦਾ ਮੁਲਾਜ਼ਮ ਨਹੀਂ ਹੈਗੇ। ਕੰਵਰ ਵਿਜੇ ਪ੍ਰਤਾਪ ਸਿੰਘ ਹੈ, ਮੈਂ ਆ, ਸਰਦਾਰ ਬੁੱਧ ਸਿੰਘ ਨੇ ਬਠਿੰਡੇ ਵਾਲੇ, ਤੇ ਇੱਕ ਦੋ ਅਸੀਂ ਹੋਰ ਬੰਦੇ, ਸਾਨੂੰ ਸੁਣ ਤਾਂ ਲਓ ਜੋ ਉਸ ਘਟਨਾਵਾਂ ਦੇ ਨਾਲ ਨਾਲ ਵਿਚਰਦੇ ਰਹੇ ਆ। ਪਰ ਨਹੀਂ, ਸਾਨੂੰ ਮੁਨਾਸਬ ਸਮਝੇ ਹੀ ਨਹੀਂ ਸੁਣਨਾ। ਫੈਸਲਾ ਤੁਸੀਂ ਜੋ ਕਰਨਾ, ਤੁਸੀਂ ਵੱਡੇ ਲੋਕ ਹੋ। ਹੁਣ ਵੀਰੋ ਤੁਹਾਡੀਆਂ ਜਿਹੜੀਆਂ ਕਮੈਂਟ ਸੀਗੇ, ਵੇਖੋ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਮੈਂ ਇਹਦੇ ਉੱਤੇ ਕਿੰਤੂ ਪਰੰਤੂ ਨਹੀਂ ਕੋਈ ਕਰਦਾ, ਕਿਉਂਕਿ ਗੁਰੂ ਸਾਹਿਬ ਆਪ ਸਮਰੱਥ ਹੈ। ਜੋ ਜੋ ਬਚਨ ਇਹਨਾਂ ਲੋਕਾਂ ਨੇ ਮੂੰਹ ਚੋਂ ਕੱਢੇ ਸੀ, ਉਹ ਤੁਹਾਡੇ ਸਭ ਦੇ ਸਾਹਮਣੇ ਗੁਰੂ ਸਾਹਿਬ ਪੂਰੇ ਕਰ ਰਹੇ ਆ, ਹੋ ਰਹੇ ਆ ਪੂਰੇ। ਹੁਣ ਜਿਹੜਾ ਗੋਲੀ ਚੱਲਣਾ ਬਾਦਲ ਸਾਹਿਬ ਉੱਤੇ, ਅਸੀਂ ਵੀ ਕਹਿੰਦੇ ਹੋ ਨਹੀਂ ਚਾਹੀਦਾ ਉਸ ਸਥਾਨ ਦੇ ਉੱਤੇ, ਮੰਦਭਾਗਾ। ਪਰ ਉਹਦੇ ਵਿੱਚੋਂ ਕੁਝ ਜਿਹੜੇ ਸਵਾਲ ਉੱਠ ਰਹੇ ਆ, ਜਿਵੇਂ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਪੁਲਿਸ ਦੇ ਉੱਤੇ ਹੀ ਦੋਸ਼ ਲਾ ਰਹੇ ਨੇ, ਸਰਦਾਰ ਹਰਪਾਲ ਸਿੰਘ ਰੰਧਾਵਾ ਐਸਪੀ ਸਾਹਿਬ ਬਹੁਤ ਵਧੀਆ ਗੁਰਸਿੱਖ ਪਰਿਵਾਰ ਦੇ ਵਿੱਚੋਂ ਆ, ਮੇਰਾ ਖਿਆਲ ਉਹ ਪੰਜਵੀਂ ਕਿ ਛੇਵੀਂ ਪੀੜ੍ਹੀ ਆ ਸਰਦਾਰ ਅਮਰ ਸ਼ਹੀਦ ਨਨਕਾਣਾ ਸਾਹਿਬ ਸਾਕੇ ਵਾਲੇ ਸਰਦਾਰ ਲਛਮਣ ਸਿੰਘ ਜੀ ਧਾਰੋਵਾਲੀ, ਉਸ ਖੂਨ ਦੇ ਵਿੱਚੋਂ ਉਹ ਅਫਸਰ ਹੈ। ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ ਉਹਨਾਂ ਦੇ ਉੱਤੇ ਇਹੋ ਜਿਹੀਆਂ ਉਂਗਲਾਂ ਚੱਕਣੀਆਂ, ਜਾਂ ਪੁਲੀ ਇਹ ਕੰਮ ਪੁਲਿਸ ਨੇ ਕਰਾਇਆ, ਫਿਰ ਤੁਹਾਡਾ ਕਹਿਣ ਦਾ ਮਤਲਬ ਇਹ ਹੈ। ਤੇ ਜਿਸ ਪੁਲਿਸ ਅਫਸਰ ਨੇ ਏਡੀ ਦਲੇਰੀ ਦੇ ਨਾਲ ਆਪਦੀ ਜਾਨ ਦੀ ਪਰਵਾਹ ਨਹੀਂ ਕੀਤੀ, ਤੇ ਉਹ ਵੀ ਤਾਂ ਪੁਲਿਸ ਵਾਲਾ ਹੀ ਹੈ ਨਾ। ਫਿਰ ਤੁਹਾਡਾ ਵੀ ਨਾਂ ਜਗਦੀਸ਼ ਸਿੰਘ ਭੋਲੇ ਨੇ ਸ਼ਰੇਆਮ ਲਿਆ ਸੀ। ਆਪਣੇ ਵਾਰੀ ਕਿਉਂ ਤੁਸੀਂ ਫਿਰ ਇਸ ਤਰ੍ਹਾਂ ਹੋ ਜਾਂਦੇ ਆ? ਤੁਸੀਂ ਗਲਤੀਆਂ ਨਹੀਂ ਕੀਤੀਆਂ, ਤੁਸੀਂ ਗੁਨਾਹ ਕੀਤੇ ਆ। ਚੰਗੀ ਗੱਲ ਆ ਸੁਖਬੀਰ ਸਿੰਘ ਬਾਦਲ ਨੇ ਉਹ ਗੁਨਾਹ ਕਬੂਲ ਕੀਤੇ ਆ। ਸਾਨੂੰ ਵੀ ਅੱਜ ਇਹ ਇਹ ਇੰਨਾ ਕੁ ਤਾਂ ਹੋਇਆ ਵੀ ਜੋ ਅਸੀਂ ਬੋਲਿਆ ਉਹ ਸੱਚ ਬੋਲਿਆ। ਤੇ ਪਰ ਤੁਸੀਂ, ਤੁਹਾਡਾ ਇੱਕ ਅਕਾਲੀ ਆਵਾਜ਼ ਜਿਹੜਾ ਚੈਨਲ ਚੱਲਦਾ, ਤੇ ਤੁਸੀਂ ਮੈਨੂੰ ਗਾਲਾਂ ਕੱਢਣ ਵਾਲੀਆਂ ਕੋਈ ਕਸਰ ਕੋਈ ਨਹੀਂ ਛੱਡੀ, ਕੋਈ ਮੇਰੀਆਂ ਧੀਆਂ ਪੁੰਨ ਤੱਕ ਤੁਸੀਂ ਕਸਰ ਕੋਈ ਨਹੀਂ ਛੱਡੀ। ਮੈਂ ਤਾਂ ਸੋਚਦਾ ਵੀ ਨਹੀਂ ਸੀ ਵੀ ਤੁਸੀਂ ਇੱਥੋਂ ਤੱਕ ਡਿੱਗ ਜਾਓਗੇ, ਵੀ ਇੱਕ ਇੱਕ ਥਾਣੇਦਾਰ ਲੈਵਲ ਦਾ ਮੈਂ ਬੰਦਾ, ਤੁਸੀਂ ਐਡੇ ਐਡੇ ਲੋਕ, ਤੁਸੀਂ ਮੇਰੀਆਂ ਧੀਆਂ ਤੱਕ ਪਹੁੰਚ ਗਏ ਯਾਰ। ਜੇ ਸਾਡੀ ਜੇ ਕਾਂਗਰਸ ਸਰਕਾਰ ਸੀ, ਇਹ ਕੇਸ ਸਟੇਟ ਵਰਸਸ ਸਰਕਾਰ ਹੀ ਚੱਲਣਾ, ਸਾਡੇ ਵੱਲੋਂ ਕਿਸੇ ਦੀ ਵੀ ਸਰਕਾਰ ਆਉਣੀ ਹੈ, ਅਸੀਂ ਸਰਕਾਰ ਪੱਖ ਦੇ ਗਵਾਹ, ਸਰਕਾਰੀ ਪੱਖ ਦੇ ਗਵਾਹ, ਅਸੀਂ ਮਦਈ ਧਿਰ ਦੇ ਨਾਲ ਖੜੇ ਆ, ਮੁਲਜ਼ਮ ਧਿਰ ਦੇ ਨਾਲ ਤਾਂ ਨਹੀਂ ਨਾ ਖੜੇ।
ਕਿਉਂਕਿ ਜਿਹੜੀ ਜਾਂਚ ਕਰ ਰਹੀ ਉਹ ਸਟੇਟ ਕਰ ਰਹੀ ਹੈ। ਤੁਸੀਂ ਜੋ ਮਰਜ਼ੀ ਕਹੋ ਸਾਨੂੰ, ਅਸੀਂ ਤਾਂ ਕਦੇ ਤੁਹਾਨੂੰ ਜਵਾਬ ਨਹੀਂ ਦਿੱਤਾ ਇਸ ਚੀਜ਼ ਦਾ। ਅਸੀਂ ਤਾਂ ਜੋ ਤੁਸੀਂ ਸਾਨੂੰ ਕਿਹਾ ਅਸੀਂ ਤਾਂ ਗੁਰੂ ਸਾਹਿਬ ਦੇ ਅੱਗੇ ਰੱਖ ਦਿੱਤਾ, ਜੋ ਤੁਸੀਂ ਕਿਹਾ ਉਹਦੀ ਝੋਲੀ 'ਚ ਪਵਾ ਲਿਆ। ਪਰ ਅੱਜ ਮੈਨੂੰ ਜਵਾਬ ਦਿਓ, ਜਿਹੜੇ ਮੈਨੂੰ ਗਾਲਾਂ ਕੱਢਦੇ ਸੀ, ਅੱਜ ਕੋਈ ਜਵਾਬ ਤੁਹਾਡੇ ਕੋਲ ਹੈਗਾ ਤਾਂ ਦੱਸੋ। ਤੇ ਹੁਣ ਸਾਨੂੰ ਤਾਂ ਇਹ ਹੈ, ਅਦਾਲਤ ਦੇ ਵਿੱਚ ਵੀ ਜਿੰਨੀਆਂ ਇਹਨਾਂ ਨੇ ਸ਼ੜਯੰਤਰ ਵਰਤੇ ਸੀ, ਜੋ ਇਹਨਾਂ ਨੇ ਜੋ ਜੋ ਕੁਝ ਬੋਲੇ, ਉਹ ਤੁਹਾਡੇ ਸਭ ਦੇ ਸਾਹਮਣੇ। ਸਾਨੂੰ ਸ਼ਰਮ ਆਉਂਦੀ ਸੀ ਵੀ ਇਹ ਕਿਹਦੇ ਉੱਤੇ ਚੜ੍ਹ ਕੇ ਆਉਂਦੇ। ਅਸੀਂ ਫਰੀਦਕੋਟ ਤਰੀਕ ਤੇ ਜਾਂਦੇ ਜਾਂਦੇ ਆ, ਅਸੀਂ ਤਾਂ ਚਾਰ ਪੰਜ ਜਾਣੇ ਹੁੰਦੇ ਆ, ਵੀ ਤਿੰਨ ਚਾਰ ਅਸੀਂ ਗਵਾਹ, ਦੋ ਸਾਡੇ ਵਕੀਲ, ਇਹਨਾਂ ਦੇ ਨਾਲ ਦੋ ਦੋ ਹਜ਼ਾਰ ਬੰਦਾ ਆਉਂਦਾ। ਵੀ ਤੁਸੀਂ ਕਿਹਦੇ ਸ਼ਰੀਕ ਬਣ ਕੇ ਆਉਂਦੇ ਉੱਥੇ? ਤੇ ਸਾਨੂੰ ਗਿਲਾ ਕੌਮ ਤੇ ਵੀ ਹੈਗਾ ਵੀ ਜਦੋਂ ਤਾਂ ਲਾਹਾ ਖੱਟਣਾ ਹੁੰਦਾ ਉਦੋਂ ਹਰ ਬੰਦਾ ਉੱਥੇ ਹੁੱਜਾ ਮਾਰ-ਮਾਰ ਸਟੇਜ ਤੇ ਬਹਿੰਦਾ, ਦੂਜਿਆਂ ਨੂੰ ਥੱਲੇ ਸਿੱਟਣ ਤੱਕ ਜਾਂਦੇ ਆ, ਤੇ ਜਦੋਂ ਲੋੜ ਹੁੰਦੀ ਉਦੋਂ ਕੋਈ ਵੀ ਨਹੀਂ ਉੱਥੇ ਪਹੁੰਚਦਾ। ਹੁਣ ਜੇ ਤੁਹਾਡੇ ਗੁਨਾਹਾਂ ਦੀ ਅਸੀਂ ਲਿਸਟ ਸ਼ੁਰੂ ਕਰ ਦਈਏ, ਸਾਰੇ ਹੀ ਜਾਣਦੇ, ਪਰ ਪਤਾ ਨਹੀਂ ਬੋਲਦੇ ਕਿਉਂ ਨਹੀਂ। ਸਾਰੇ ਇੱਕ ਦੂਜੇ ਦੇ ਮੂੰਹੋਂ ਸੁਣਨਾ ਪਸੰਦ ਕਰਦੇ ਆ, ਪਤਾ ਨਹੀਂ ਕਿਉਂ ਨਹੀਂ ਬੋਲਦੇ। ਅਗਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉੱਨੀ ਸੌ ਅਠੱਤਰ ਦੀ ਵਿਸਾਖੀ ਵਾਲੇ ਦਿਨ ਨਿਰੰਕਾਰੀਆਂ ਦਾ ਸਮਾਗਮ ਰੋਕ ਦਿੰਦੇ ਤੇ ਪੰਜਾਬ ਦੀ ਨੌਜਵਾਨੀ ਭੱਠੀ 'ਚ ਨਾ ਝੋਕੀ ਜਾਂਦੀ। ਜਦੋਂ ਉਹ ਬਰੀ ਹੋ ਗਏ ਸੀ ਸੱਠ ਇਕਾਹਠ ਬੰਦੇ, ਤੇ ਤੁਸੀਂ ਅਪੀਲ ਵੀ ਪਾ ਸਕਦੇ ਸੀ। ਤੁਸੀਂ ਹਮੇਸ਼ਾ ਹੀ ਦੁਸ਼ਮਣ ਧਿਰ ਦੀ ਪੁਸ਼ਤ ਪਨਾਹੀ ਕੀਤੀ, ਪੰਥ ਨਾਲ ਹਮੇਸ਼ਾ ਧੋਖਾ ਕੀਤਾ, ਹਮੇਸ਼ਾ ਗੁਰੂ ਸਾਹਿਬ ਦੇ ਕਦੇ ਵੀ ਤੁਸੀਂ ਪੱਖ 'ਚ ਨਹੀਂ ਖੜੇ। ਉਸ ਤੋਂ ਬਾਅਦ ਨਕੋਦਰ ਕਾਂਡ, ਇਜ਼ਹਾਰ ਆਲਮ ਵਰਗੇ ਬੰਦੇ ਨੇ ਬਲੈਂਕ ਪੁਆਇੰਟ ਤੋਂ ਗੋਲੀਆਂ ਮਾਰੀਆਂ, ਤੁਸੀਂ ਆਪਣੀਆਂ ਸਰਕਾਰਾਂ ਦੇ ਵਿੱਚ ਉਹਨਾਂ ਨੂੰ ਮਿਨਿਸਟਰ ਬਣਾਇਆ। ਤੇ ਘੱਟ ਕਾਂਗਰਸ ਵੀ ਨਹੀਂ ਰਹੀ, ਮੁਹੰਮਦ ਮੁਸਤਫੇ ਵਰਗਿਆਂ ਨੇ ਸ਼ਰੇਆਮ ਇੱਥੇ ਵੀਹ ਵੀਹ ਬੰਦੇ ਮਾਰ ਕੇ ਤੇ ਉਹਨਾਂ ਦੀਆਂ ਸਰਕਾਰਾਂ 'ਚ ਡੀਜੀਪੀ ਲੱਗਣ ਨੂੰ ਤਰਲੋ ਮੱਛੀ ਹੁੰਦੇ ਰਹੇ। ਹੁਣ ਜਿਹੜੀ ਗੱਲ ਵਿਰਸਾ ਸਿੰਘ ਵਲਟੋਹਾ ਹੋਣੀ ਕਹਿੰਦੇ ਸੀ ਵੀ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਬੀਜੇਪੀ ਨੇ ਲਾਇਆ, ਬਿਲਕੁਲ ਤੁਸੀਂ ਝੂਠ ਬੋਲਦੇ ਹੋ। ਇਹ ਸਮਝੌਤਾ ਹੋਇਆ ਸੀ ਜਿਹੜਾ ਕੈਪਟਨ ਅਮਰਿੰਦਰ ਸਿੰਘ ਜੀ ਨੇ, ਮਹਾਰਾਜਾ ਸਾਹਿਬ ਨੇ ਜਿਹੜਾ ਕੇਸ ਇਹਨਾਂ ਦੇ ਕਰਪਸ਼ਨ ਦਾ ਦਰਜ ਕੀਤਾ ਸੀਗਾ ਬਾਦਲ ਪਰਿਵਾਰ ਦੇ ਉੱਤੇ, ਉਸ ਕੇਸ ਨੂੰ ਬਰੀ ਕਰਾਉਣ ਦੇ ਬਦਲੇ ਵਿੱਚ ਪੰਜਾਬ ਦਾ ਡੀਜੀਪੀ ਲਾਇਆ ਸੀ। ਔਰ ਉਹਦੇ ਬਦਲੇ ਦੇ ਵਿੱਚ ਜਿਹੜਾ ਸੈਣੀ ਮੋਟਰ ਵਾਲਾ ਕੇਸ, ਜਿਹੜੇ ਤਿੰਨ ਫਾਈਨਾਂਸਰ ਜਿਹੜੇ ਕਤਲ ਹੋਏ ਸੀ, ਉਹਦੀ ਮਦਦ ਕੀਤੀ ਗਈ, ਸਰਕਾਰ ਵੱਲੋਂ ਵਕੀਲ ਦਿੱਤੇ ਗਏ। ਜਥੇਦਾਰ ਸਾਹਿਬ, ਤੁਸੀਂ ਹਜੇ ਗੁਨਾਹ ਉਹ ਕਬੂਲ ਨਹੀਂ ਕਰਾਏ ਜੋ ਕਰਾਉਣੇ ਚਾਹੀਦੇ ਸੀ। ਕਿੰਨੇ ਜਿਹੜੇ ਬੇਗੁਨਾਹ ਸਿੱਖ ਮੁੰਡੇ ਮਾਰ ਕੇ ਜਿਹੜੇ ਪੁਲਿਸ ਅਫਸਰ ਸਜ਼ਾਵਾਂ ਹੋਏ ਸੀ, ਕਿੰਨਿਆਂ ਨੂੰ ਉਹਨਾਂ ਨੇ ਮਾਫ ਕੀਤਾ? ਕਦੇ ਤੁਸੀਂ ਬੋਲੇ? ਗਿਆਨੀ ਗੁਰਬਚਨ ਸਿੰਘ ਦੀ ਕਸ਼ਹਿਰੇ ਵੇਚਦਿਆਂ ਤੋਂ ਸ਼ੁਰੂ ਹੋਇਆ ਬੰਦਾ ਅੱਜ ਹੋਟਲਾਂ ਦਾ ਮਾਲਕ ਹੈ, ਅਰਬਾਂਪਤੀ ਹੈ। ਕੀ ਉਹਦੀ ਜਾਇਦਾਦ ਦੀ ਜਾਂਚ ਕਰਾਉਂਗੇ? ਕੀ ਉਹਨੂੰ ਸਜ਼ਾ ਦੇਵੋਗੇ?
ਗਿਆਨੀ ਗੁਰਮੁਖ ਸਿੰਘ ਇੱਕ ਜਥੇਦਾਰ ਹੋ ਕੇ ਗੁਰੂ ਗ੍ਰੰਥ ਸਾਹਿਬ ਦੇ ਪਹਿਲਾਂ ਪੱਖ 'ਚ ਗਵਾਹੀ ਦਿੰਦਾ ਤੇ ਬਾਅਦ ਵਿੱਚ ਮੁੱਕਰਦਾ, ਤੇ ਮਰਿਆ ਹੋਇਆ ਤੇ ਮੁੱਕਰਿਆ ਹੋਇਆ ਇੱਕ ਬਰਾਬਰ ਹੁੰਦੇ ਆ। ਕੀ ਅਸੀਂ ਇਹੋ ਜਿਹੇ ਜਥੇਦਾਰਾਂ ਤੋਂ ਕਰਾਉਣਾ? ਕੀ ਇਹਨਾਂ ਦਾ ਇਹ ਇਹਦੇ ਬਦਲੀ ਹੈ ਕਿ ਇਹਦੀ ਜਿਹੜੀ ਸਜ਼ਾ ਵੀ ਇੱਥੋਂ ਬਦਲੀ ਬਾਹਰ ਕਰ ਦਿਓ? ਜਥੇਦਾਰ ਜੀ, ਤੁਸੀਂ ਵੀ ਸੋਚੋ ਕੁਛ। ਐਡੇ ਐਡੇ ਗੁਨਾਹਾਂ ਦੀਆਂ ਇੰਨੀਆਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਨਾ ਆਓ। ਜਦੋਂ ਮਜੀਠੀਆ ਸਾਹਿਬ, ਸਾਡੇ ਥਾਣੇਦਾਰ ਸਾਹਿਬ ਆਪਦੀ ਬੇਟੀ ਦੀ ਇੱਜ਼ਤ ਬਚਾਉਂਦਾ ਹੋਇਆ ਤੇਰੇ ਵਰਕਰ ਨੇ, ਤੇਰੇ ਯੂਥ ਦੇ ਪ੍ਰਧਾਨ ਨੇ ਮਾਰ ਕੇ ਤੇਰੇ ਨਾਂ ਦੇ ਨਾਅਰੇ ਲੱਗੇ, ਉਦੋਂ ਤੈਨੂੰ ਤਾਂ ਕੇਸ 'ਚ ਇਨਵੋਲਵ ਕਰਨਾ ਚਾਹੀਦਾ ਸੀ, ਕਿਉਂ ਨਾ ਕੀਤਾ ਉਦੋਂ? ਸਵਾਲ ਆ ਸਾਡਾ ਇਹ। ਸਾਡਾ ਇੱਕ ਪੁਲਿਸ ਅਫਸਰ ਮਾਰਿਆ ਉੱਥੇ, ਬੇਗੁਨਾਹ ਮਾਰਿਆ, ਬੇਕਸੂਰ ਮਾਰਿਆ। ਆਪਣੀ ਧੀ ਦੀ ਇੱਜ਼ਤ ਬਚਾਉਣਾ ਕੋਈ ਪਾਪ ਹੈ? ਤੁਸੀਂ ਵੀ ਧੀਆਂ ਵਾਲੇ ਹੋ। ਔਰ ਉਹ ਬੰਦਾ ਮਾਰ ਕੇ ਬਿਕਰਮ ਅਜੀਤ ਸਿੰਘ ਮਜੀਠੀਆ ਜਿੰਦਾਬਾਦ, ਯੂਥ ਅਕਾਲੀ ਦਲ ਜਿੰਦਾਬਾਦ ਦੇ ਨਾਅਰੇ ਲਾਉਂਦਾ, ਉਧਰ ਨਾ ਤੁਹਾਨੂੰ ਦੁੱਖ ਆਇਆ। ਅੱਜ ਇੱਕ ਐਸਪੀ ਸਾਹਿਬ ਨੇ ਹੱਥ ਮਿਲਾ ਲਿਆ ਕਿਤੇ, ਇਨਸਾਨ ਹੈ, ਕਿਤੇ ਕਾਨੂੰਨ 'ਚ ਲਿਖਿਆ ਅਸੀਂ ਕਿਸੇ ਨਾਲ ਹੱਥ ਨਹੀਂ ਮਿਲਾ ਸਕਦੇ ਕਿ ਅਸੀਂ ਕਿਸੇ ਨਾਲ ਗੱਲ ਨਹੀਂ ਕਰ ਸਕਦੇ? ਪੁਲਿਸ ਦੀਆਂ ਸੌ ਥਿਊਰੀਆਂ ਹੁੰਦੀਆਂ ਕਿਸੇ ਤੋਂ ਕੰਮ ਕਰਨ ਦੀਆਂ, ਪੁੱਛਣ ਦੱਸਣ ਦੀਆਂ। ਤੇ ਨਰਾਇਣ ਸਿੰਘ ਚੌੜੇ ਦਾ ਜੀਵਨ ਤੁਹਾਡੇ ਨਾਲੋਂ ਕਿਤੇ ਉੱਚਾ ਸੁੱਚਾ, ਪੜ੍ਹਿਆ ਲਿਖਿਆ ਉਹ ਬੰਦਾ, ਪੜ੍ਹਿਆ ਲਿਖਿਆ ਮਾਸਟਰ ਡਿਗਰੀ ਹੋਲਡਰ ਬੰਦਾ, ਉਹ ਕਿਤਾਬਾਂ ਲਿਖੀਆਂ ਉਸ ਬੰਦੇ ਨੇ, ਵਿਦਵਾਨ ਆਦਮੀ ਹੈ। ਤੇ ਤੁਹਾਡੀ ਸਰਕਾਰ 'ਚ ਜਿੰਨਾ ਤਸ਼ੱਦਦ ਉਹਦੇ ਤੇ ਹੋਇਆ, ਕਦੇ ਉਹਦਾ ਢਿੱਡ ਫਰੋਲ ਕੇ ਦੇਖੋ। ਸਾਨੂੰ ਮਿਲਦਾ ਰਿਹਾ ਵਿਚਾਰਾ, ਇੱਥੇ ਮਹਿਫਲ ਲਾਉਂਦਾ ਰਿਹਾ, ਹਰੇਕ ਪੰਥਕ ਪ੍ਰੋਗਰਾਮ 'ਚ ਪਹੁੰਚਦਾ। ਫਿਰ ਤਾਂ ਜਿਹੜੇ ਜਿਹੜੇ ਹੁਣ ਤਾਂ ਹਜ਼ਾਰਾਂ ਬੰਦੇ, ਹਜ਼ਾਰਾਂ ਸਿੱਖ ਮਿਲਦੇ ਆ, ਫਿਰ ਤਾਂ ਸਾਰੇ ਦੋਸ਼ੀ ਆ ਤੁਹਾਡੀਆਂ ਨਜ਼ਰਾਂ 'ਚ। ਆਪਦੇ ਗੁਨਾਹਾਂ ਵੱਲ ਝਾਤੀ ਮਾਰ ਕੇ ਦੇਖੋ ਨਾ, ਇਹ ਗਲਤੀਆਂ ਨਹੀਂ ਸੀ, ਗੁਨਾਹ ਨੇ। ਤੁਸੀਂ ਹਮੇਸ਼ਾ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ, ਕਿਸੇ ਨੇ ਕਸਰ ਨਹੀਂ ਛੱਡੀ। ਇੱਥੇ ਕ੍ਰਿਸਚੀਅਨ ਦੀ ਅਰਦਾਸ ਸੀਗੀ ਮੇਰਾ ਖਿਆਲ ਭਗਤੇ, ਤੇ ਮਲੂਕਾ ਸਾਹਿਬ ਹੱਥ ਮਾਰ ਕੇ ਕਹਿੰਦੇ ਸੀ ਇੱਕ ਤੇ ਕਰੋ, ਮੈਂ ਮੇਰਾ ਤੁਹਾਨੂੰ ਕੌਣ ਰੋਕਦਾ? ਤੁਸੀਂ ਧੀਆਂ ਤੇ ਹੱਥ ਚੱਕੇ, ਤੁਸੀਂ ਉਹਨਾਂ ਦੀਆਂ ਗੁੱਤਾਂ ਤੱਕ ਫੜੀਆਂ, ਚਿੱਟੀਆਂ ਦਾੜੀਆਂ, ਤੁਹਾਨੂੰ ਸ਼ਰਮ ਨਹੀਂ ਆਈ? ਬੀਬੀ ਬਾਦਲ ਦੀ ਹਾਜ਼ਰੀ ਦੇ ਵਿੱਚ ਇੱਕ ਸਰਪੰਚ ਨੇ ਇੱਕ ਬੇਰੁਜ਼ਗਾਰ ਟੀਚਰ ਦੇ ਥੱਪੜ ਮਾਰਿਆ ਗਿੱਦੜਬਾਹੇ। ਤੁਸੀਂ ਸਿੱਖ ਹੋ ਜਾਂ ਸਿੱਖ ਕਹਾਉਣ ਦੇ ਲਾਇਕ ਹੋ ਤੁਸੀਂ? ਮੇਰਾ ਕੀ ਕਸੂਰ ਸੀ? ਤੁਸੀਂ ਮੇਰੀ ਧੀ ਭੈਣ ਇੱਕ ਕਰ ਛੱਡੀ ਚਾਰ ਸਾਲ। ਅਸੀਂ ਤਾਂ ਸ਼ੁਕਰ ਕਰਦੇ ਹਾਂ ਗੁਰੂ ਸਾਹਿਬ ਨੇ ਸਾਡੀ ਪੱਤ ਰੱਖੀ ਕਨੀ, ਲੋਕਾਂ ਨੇ ਕਹਿਣਾ ਸੀ ਕਿ ਪੁਲਿਸ ਵਾਲੇ ਹੈਗੇ, ਪਤਾ ਨਹੀਂ ਝੂਠ ਹੀ ਬੋਲਦੇ ਆ। ਅਸੀਂ ਬੇਨਤੀ ਜਥੇਦਾਰ ਸਾਹਿਬ ਤੁਹਾਨੂੰ ਇਹ ਕਰਦੇ ਹਾਂ, ਸਾਨੂੰ ਇੱਕ ਵਾਰੀ ਸੁਣ ਲਓ। ਅਸੀਂ ਉਹ ਗੱਲਾਂ ਮੀਡੀਆ 'ਚ ਨਾ ਕਰੀਏ ਜਿਹੜੀਆਂ ਤੁਹਾਡੇ ਵਿੱਚ ਤੇ ਸਾਡੇ ਵਿੱਚ ਰਹਿ ਜਾਣ, ਉਹਨਾਂ ਤੇ ਅਮਲ ਹੋ ਜੇ।
ਗੁਰੂ ਗ੍ਰੰਥ ਸਾਹਿਬ ਦੇ ਦੋਖੀ ਹੋਰ ਬਥੇਰੇ ਵਿੱਚ ਬੈਠੇ ਆ। ਹੁਣ ਮੈਂ ਉਹਨਾਂ ਪੁਲਿਸ ਅਫਸਰਾਂ ਨੂੰ ਵੀ ਬੇਨਤੀ ਕਰਦਾ ਜਿਨ੍ਹਾਂ ਨੇ ਥੋੜੇ ਬਹੁਤੇ ਇਹਨਾਂ ਨੇ ਪਰਦੇ ਪਵਾਏ, ਉਹ ਬੋਲ ਪੋ ਜ਼ਮੀਰਾਂ ਜਗਾ ਲਓ। ਚਲੋ ਮੈਨੂੰ ਨਾ, ਸਾਨੂੰ ਨਾ ਸੁਣੋ, ਜੇ ਤੁਹਾਨੂੰ ਸਾਡਾ ਤੇ ਕੋਈ ਸ਼ੱਕ ਲੱਗਦਾ, ਮੈਂ ਦੋ ਅਫਸਰਾਂ ਦੇ ਨਾਂ ਤੁਹਾਨੂੰ ਦੱਸ ਦੂੰਗਾ। ਏਆਈਜੀ ਸਾਹਿਬ ਨੇ ਜਿਨ੍ਹਾਂ ਨੇ ਸਭ ਤੋਂ ਪਹਿਲੀ ਜਾਂਚ ਕੀਤੀ ਹੈ ਬੁਰਜ ਜਵਾਹਰ ਸਿੰਘ ਵਾਲੇ ਬਹਿਬਲ ਤੇ ਸਾਰੇ ਸਾਰੀ ਟੀਮ 'ਚ ਰਹੇ, ਉਹ ਸੱਚ ਬੋਲਣਗੇ ਔਰ ਸੱਚ ਬੋਲਿਆ ਪਿੱਛੇ ਉਹਨਾਂ ਨੇ। ਉਹਨੇ ਸਰਦਾਰ ਰਜਿੰਦਰ ਸਿੰਘ ਸੋਹਲ, ਮੈਂ ਸਲਾਮ ਸਲੂਟ ਕਰਦਾ ਉਸ ਅਫਸਰ ਨੂੰ, ਉਹਨਾਂ ਨੂੰ ਸੱਦ ਕੇ ਪੁੱਛ ਲਓ, ਸੁਣ ਲਓ ਉਹਨਾਂ ਨੂੰ। ਮੈਂ ਤਾਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਸਾਰਿਆਂ ਨੂੰ ਤੁਹਾਨੂੰ ਸੱਚ ਦੱਸਣਾ ਚਾਹੀਦਾ। ਤੁਸੀਂ ਤਾਂ ਸਾਡੇ ਨਾਲੋਂ ਬਹੁਤ ਵੱਡੇ ਅਫਸਰ ਹੋ, ਬਹੁਤ ਕੁਝ ਜਾਣਦੇ ਹੋ। ਜਿਸ ਵੇਲੇ ਬੁਰਜ ਜਵਾਹਰ ਸਿੰਘ ਵਾਲੇ ਵਾਲੇ ਕੇਸ ਦੇ ਵਿੱਚ ਡੇਰਾ ਪ੍ਰੇਮੀਆਂ ਨੂੰ ਗ੍ਰਿਫਤਾਰ ਕਰਨ ਲੱਗੀ ਸਿੱਟ, ਤੇ ਤੁਸੀਂ ਗਨਮੈਨ ਕਿਉਂ ਦਿੱਤੇ ਉਹਨਾਂ ਨੂੰ? ਸੱਚੇ ਸੌਦੇ ਵਾਲੇ ਦੀ ਫਿਲਮ ਦੇ ਪੋਸਟਰਾਂ ਦੇ ਉੱਤੇ ਪੰਜ ਪੰਜ ਮੁਲਾਜ਼ਮ ਇੱਕ ਇੱਕ ਪੋਸਟਰ ਤੇ ਬੰਨ੍ਹ ਛੱਡੇ। ਜਥੇਦਾਰ ਸਾਹਿਬ, ਸਵਾਲ ਤਾਂ ਇਹ ਵੀ ਬਹੁਤ ਇਹ ਵੀ ਸੀਗੇ, ਕਿਹੜੇ ਕਿਹੜੇ ਜਵਾਬ ਦੇਣਗੇ ਲੋਕ ਫਿਰ? ਤੇ ਜਿਨ੍ਹਾਂ ਆਗੂਆਂ ਦੀਆਂ, ਜਿਨ੍ਹਾਂ ਨੇ ਚੁਰਾਸੀ ਦੇ ਵਿੱਚ ਗਦਾਰੀ ਕੀਤੀ, ਜਿਹੜੇ ਇੰਦਰਾ ਗਾਂਧੀ ਨਾਲ ਮਿਲ ਮਿਲ ਕੇ ਚੱਲੇ, ਜਿਨ੍ਹਾਂ ਨੇ ਹਮਲਾ ਕਰਵਾਉਣ ਦੇ ਵਿੱਚ ਸਹਿਯੋਗ ਦਿੱਤਾ, ਆਪਦੀ ਕੌਮ ਦਾ ਘਾਣ ਕਰਾਉਣ ਦੇ ਵਿੱਚ ਸਹਿਯੋਗ ਦਿੱਤਾ, ਤੇ ਉਹਨਾਂ ਦੀਆਂ ਫੋਟੋਆਂ ਸਿੱਖ ਰੈਫਰੈਂਸ ਲਾਇਬ੍ਰੇਰੀ 'ਚ ਲੱਗੀਆਂ, ਕੁਝ ਹੋਰ ਦਾਗੀ ਅਕਾਲੀਆਂ ਦੀਆਂ ਲੱਗੀਆਂ, ਕੀ ਹੁਣ ਉਹਨਾਂ ਨੂੰ ਲਾਓਗੇ ਤੁਸੀਂ? ਜਿਹੜੀਆਂ ਹੁਣ ਨਵੀਆਂ ਲੱਗੀਆਂ ਉਹ ਤਾਂ ਇਹਨਾਂ ਦਾ ਹੀ ਪਾਰਟ ਹੈ, ਇਹ ਸਰਕਾਰਾਂ ਦੇ ਪਾਰਟ ਰਹੇ ਆ। ਕੀ ਉਹਨਾਂ ਦੀਆਂ ਫੋਟੋ ਉੱਥੇ ਲੱਗਣੀਆਂ ਯੋਗ ਹਨ? ਇੱਕ ਪਾਸੇ ਅਮਰ ਸ਼ਹੀਦ ਸੰਤ ਜਰਨੈਲ ਸਿੰਘ ਖਾਲਸਾ ਦੀ ਤਸਵੀਰ ਲੱਗੀ ਆ, ਸਾਡਾ ਸਿਰ ਝੁਕਦਾ, ਤੇ ਦੂਜੇ ਪਾਸੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਲੱਗੀ ਹੈ। ਤੇ ਕੀ ਆਉਣ ਵਾਲੇ ਸਿੱਖ ਨੌਜਵਾਨੀ ਦੁਬਿਧਾ 'ਚ ਨਾ ਪਊਗੀ? ਤੇ ਜਿਨ੍ਹਾਂ ਦੀਆਂ ਹੁਣ ਪਿਛਲੇ ਸਮੇਂ ਦੇ ਵਿੱਚ ਲੱਗੀਆਂ ਅਕਾਲੀ ਮੰਤਰੀਆਂ ਦੀਆਂ, ਤੇ ਉਹ ਵੀ ਤਾਂ ਇਹ ਸਾਰੇ ਇਹਨਾਂ ਦਾ, ਇਹ ਸਾਰੇ ਗੁਨਾਹਗਾਰ ਨੇ। ਜਥੇਦਾਰ ਸਾਹਿਬ ਠੀਕ ਹੈ, ਮੈਂ ਚਲੋ ਸੁਖਬੀਰ ਸਿੰਘ ਬਾਦਲ ਦੀ ਇੱਕ ਗੱਲੋਂ ਅਸੀਂ ਮੰਨਦਾ ਵੀ ਉਹਨਾਂ ਨੇ ਗੁਨਾਹ ਕਬੂਲ ਤਾਂ ਕਰ ਲਏ, ਇਸ ਤਾਂ ਮੰਨਦਾ ਹੀ ਕੋਈ ਨਹੀਂ, ਬਾਕੀ ਸਜ਼ਾ ਗੁਰੂ ਸਾਹਿਬ ਦੇ ਹੀ ਜਾਂਦੇ, ਅੱਗੇ ਦੇ ਦੇਣਗੇ। ਪਰ ਮੈਂ ਹੁਣ ਨੌਜਵਾਨਾਂ ਨੂੰ ਇੱਕ ਬੇਨਤੀ ਕਰੂੰਗਾ, ਅਕਾਲੀ ਪਾਰਟੀ ਬਿਨਾਂ ਤੁਹਾਡਾ ਨਹੀਂ ਸਰਨਾ। ਪਰ ਹੁਣ ਅੱਗੇ ਵਾਲਾ ਸਿਸਟਮ ਨਾ ਉਲੀਕਿਓ ਵੀ ਧਰਮ ਤੇ ਸਿਆਸਤ ਇਕੱਠੀ ਰਲ ਗਿੱਡ ਨਾ ਕਰਿਓ। ਜਿਹਨੇ ਚੋਣਾਂ ਲੜਨੀਆਂ ਉਹ ਧਰਮ ਵਾਲੇ ਪਾਸੇ ਬਿਲਕੁਲ ਨਾ ਝਾਕੇ, ਧਾਰਮਿਕ ਸਥਾਨਾਂ 'ਚ ਬਿਲਕੁਲ ਦਖਲਅੰਦਾਜ਼ੀ ਨਾ ਹੋਵੇ, ਤੇ ਜਿਹਨੇ ਧਾਰਮਿਕ ਸਥਾਨਾਂ ਦੀ ਸੇਵਾ ਲੈਣੀ ਉਹ ਸਿਆਸਤ ਵਾਲੇ ਪਾਸੇ ਬਿਲਕੁਲ ਕਾਂਟਾ ਮਾਰ ਕੇ ਤੁਰੇ। ਹਾਂ, ਉਹਨਾਂ ਵਿੱਚ ਪਾਵਰ ਇੰਨੀ ਹੋਵੇ ਜਥੇਦਾਰ 'ਚ ਕਿ ਉਹ ਸਿਆਸਤਦਾਨਾਂ ਨੂੰ ਥੰਮਲੇ ਨਾ ਬੰਨਣ ਦੀ ਜੁਰਤ ਰੱਖਦਾ ਹੋਵੇ, ਜਿਵੇਂ ਹੁਣ ਦਿਖਾਈ ਹੈ। ਉਮੀਦ ਤਾਂ ਨਹੀਂ ਸੀ ਪਰ ਦਿਖਾਈ ਤੁਸੀਂ, ਇਸ ਗੱਲੋਂ ਚਲੋ ਸਾਡਾ ਤੁਹਾਨੂੰ ਸਲਾਮ ਹੈ।
ਤੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਵੀ ਅੱਜ ਦੱਸਣਾ ਚਾਹੀਦਾ ਵੀ ਸਾਨੂੰ ਜਿਹੜੀਆਂ ਤੁਸੀਂ ਗੱਲਾਂ ਬੋਲੀਆਂ, ਕੀ ਅੱਜ ਤੁਸੀਂ ਉਹਨਾਂ ਨੂੰ ਰਿਅਲਾਈਜ਼ ਕਰਦੇ ਹੋ? ਤੁਸੀਂ ਵੱਡੀ ਪਦਵੀ ਤੇ ਹੋ, ਮੈਂ ਮਾਫੀ ਚਾਹੁੰਦਾ ਤੁਹਾਥੋਂ, ਤੁਹਾਨੂੰ ਇਹ ਸ਼ੋਭਾ ਨਹੀਂ ਸੀ ਦਿੰਦੀਆਂ ਇਹ ਗੱਲਾਂ। ਤੁਹਾਨੂੰ ਸਾਨੂੰ ਮਿਲਣਾ ਚਾਹੀਦਾ ਸੀ, ਅਸੀਂ ਕੋਈ ਨਿੱਜੀ ਕੰਮ ਵਾਸਤੇ ਤੁਹਾਨੂੰ ਮਿਲਣ ਨਹੀਂ ਸੀ ਆਏ। ਅਸੀਂ ਉਹ ਚੀਜ਼ਾਂ ਤੁਹਾਡੇ ਨੂੰ ਦੱਸਣ ਆਏ ਸੀ ਜੋ ਕੁਫਰ ਤੋਲਿਆ ਗਿਆ ਉੱਥੇ ਸੰਗਤ ਵਿੱਚ ਬੈਠ ਕੇ, ਝੂਠ ਬੋਲਿਆ ਗਿਆ ਜਿਸ ਬਾਰੇ ਵੀ ਸੱਚਾਈ ਆ ਹੈ। ਜਿਹੜੀ ਬਹਿਬਲ ਗੋਲੀ ਚੱਲੀ ਹੈ, ਧਰਨੇ ਧਰਨੇ ਦਾ ਫਰਕ ਹੁੰਦਾ ਸੰਗਤ ਜੀ। ਉਹ ਜਿਹੜੇ ਲੋਕ ਕੋਟਕਪੂਰੇ ਚੌਂਕ 'ਚ ਬੈਠੇ ਸਨ, ਉਹ ਆਪਣੇ ਗੁਰੂ ਦੀ ਖਾਤਰ ਬੈਠੇ ਸਨ। ਆਪਣੇ ਗੁਰੂ ਦੀ ਹੋਈ ਬੇਅਦਬੀ, ਬੇਰੌਮਤੀ, ਗੁਰੂ ਸਾਹਿਬ ਦੇ ਖਿਲਰੇ ਹੋਏ ਅੰਗਾਂ ਦਾ ਗੰਦੀਆਂ ਨਾਲੀਆਂ 'ਚ ਇਨਸਾਫ ਲੈਣ ਲਈ ਬੈਠੇ ਸਨ। ਆਪਣੇ ਨਿੱਜੀ ਮਸਲੇ ਵਾਸਤੇ ਕੋਈ ਨਹੀਂ ਸੀ ਬੈਠਾ, ਕੋਈ ਕਿਸੇ ਨੇ ਨਿੱਜੀ ਨੌਕਰੀ ਦੀ ਖਾਤਰ ਨਹੀਂ ਉੱਥੇ ਆ ਕੇ ਬੈਠੇ ਸੀ, ਕੋਈ ਨਿੱਜੀ ਮੰਗਾਂ ਵਾਸਤੇ ਨਹੀਂ ਉੱਥੇ ਆ ਕੇ ਬੈਠੇ ਸੀ। ਉਹ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਈ ਬੇਅਦਬੀ ਦਾ ਇਨਸਾਫ ਲੈਣ ਵਾਸਤੇ ਬੈਠੇ ਸੀ, ਜਿਨ੍ਹਾਂ ਉੱਤੇ ਬੇਹਨੱਕਿਆਂ ਉੱਤੇ ਉੱਥੇ ਗੋਲੀ ਚਲਾਈ ਗਈ। ਅਸੀਂ ਅੱਜ ਵੀ ਹਿੱਕ ਥਾਪੜ ਕੇ ਕਹਿੰਦੇ ਆ ਕਿ ਉਹਨਾਂ ਬੇਗੁਨਾਹ ਉੱਤੇ ਗੋਲੀ ਚਲਾਈ ਗਈ। ਇਹ ਇਹ ਕੀ ਉਹਨਾਂ ਦੇ ਹਿਰਦੇ ਸ਼ਾਂਤ ਹੋ ਜਾਣਗੇ ਭਾਂਡੇ ਮਜਾਉਣ ਨਾਲ ਤੇ ਟਾਇਲਟਾਂ ਸਾਫ਼ ਕਰਾਉਣ? ਇਹਨਾਂ ਨੂੰ ਸਿੱਖ ਪੰਥ ਦੇ ਵਿੱਚੋਂ ਮਨਫੀ ਕਰੋ। ਤੇ ਮੈਂ ਸੰਗਤ ਨੂੰ ਵੀ ਬੇਨਤੀ ਕਰਦਾ, ਇਹ ਤਾਂ ਮੱਸੇ ਰੰਗੜ ਤੋਂ ਵੀ ਉੱਪਰ ਦੀ ਲੰਘ ਗਏ। ਕੀ ਆ ਚਾਰ ਦਿਨ ਇਹ ਭਾਂਡੇ ਮਾਂਜ ਕੇ ਤੁਹਾਡੇ ਫਿਰ ਬੂਹੇ ਤੇ ਆਉਣਗੇ, ਫਿਰ ਹੁਣ ਤੁਹਾਡੇ 'ਚ ਕਮੀ ਹੋਊਗੀ ਜੇ ਤੁਸੀਂ ਇਹਨਾਂ ਨੂੰ ਫਿਰ ਉਸੇ ਉਸੇ ਜਗ੍ਹਾ ਤੇ ਲਿਜਾ ਕੇ ਬਿਠਾਓਗੇ। ਇਹ ਹੈ ਕਾਬਲ ਸਿੱਖ ਅਖਵਾਉਣ ਦੇ ਜਾਂ ਪੰਥਕ ਅਖਵਾਉਣ ਦੇ? ਪੰਜਾਬ ਦੇ ਮਸਲੇ ਓਨਾ ਚਿਰ ਹੱਲ ਨਹੀਂ ਹੋਣੇ, ਸਿੱਖੀ ਦੇ ਮਸਲੇ ਓਨਾ ਚਿਰ ਹੱਲ ਨਹੀਂ ਹੋਣੇ ਜਿੰਨਾ ਚਿਰ ਨੌਜਵਾਨੀ ਅਕਾਲ ਤਖਤ ਸਾਹਿਬ ਤੇ ਇਹ ਸਿਰ ਜੋੜ ਕੇ ਨਹੀਂ ਬੈਠਦੀ, ਪਿਛਲੀਆਂ ਕੀਤੀਆਂ ਹੋਈਆਂ ਗਲਤੀਆਂ ਤੇ ਨਹੀਂ ਚਰਚਾ ਕਰਦੀ, ਓਨਾ ਚਿਰ ਤੁਹਾਡਾ ਕੋਈ ਵਾਲੀ ਵਾਰਸ ਨਹੀਂ। ਜੋ ਕੁਛ ਹੁਣ ਹੋ ਰਿਹਾ, ਮੈਂ ਤਾਂ ਹੈਰਾਨ ਹੈ। ਜਿਹੜਾ ਬੰਦਾ ਕੋਈ ਦਸ ਬੰਦੇ ਮਗਰ ਲੱਗਦੇ, ਉਹ ਆਪਦਾ ਹੀ ਗਰੁੱਪ ਬਣਾ ਕੇ ਆਪਦਾ ਹੀ ਡੁਗਡੁਗੀ ਵਜਾਉਂਦਾ ਫਿਰਦਾ। ਹੁਣ ਕਿਸਾਨ ਯੂਨੀਅਨ ਵਾਲੇ ਤਾਂ ਆਪਦੇ, ਉਹ ਕਹਿੰਦੇ ਸਾਡੇ ਵੱਲ ਤੁਰੋ। ਇੱਕ ਭਾਈ ਸਾਹਿਬ ਉੱਥੇ ਟੈਂਕੀ ਤੇ ਚੜ੍ਹੇ ਬੈਠੇ ਆ, ਉਹ ਕਹਿੰਦੇ ਵੀ ਇੱਧਰ ਕੋਈ ਨਹੀਂ ਆਉਂਦਾ, ਠੀਕ ਆ। ਆਹ ਹੁਣ ਗੰਦੇ ਪਾਣੀ ਵਾਲਾ ਮੋਰਚਾ ਲਾ ਕੇ ਕਹਿੰਦੇ ਸਾਡੇ ਮਗਰ ਤੁਰੋ। ਉਹ ਯਾਰ ਜਦੋਂ ਤੁਸੀਂ ਹੈ ਸਾਰੇ ਪੰਜਾਬ ਦੇ ਹਿਤੈਸ਼ੀ ਆ, ਇੱਕ ਦਿਨ ਬਹਿ ਕੇ ਇਕੱਠੇ ਹੋ ਕੇ ਚਰਚਾ ਕਰ ਲਓ ਵੀ ਕਿੱਦਣ ਆਪਾਂ ਕਿਹੜਾ ਮਸਲਾ ਉਠਾਉਣਾ, ਕਿੱਦਣ ਆਪਾਂ ਕਿਹੜਾ ਮਸਲਾ ਉਠਾਉਣਾ। ਕਿਉਂ ਸਾਰਿਆਂ ਨੂੰ, ਸਾਰੇ ਪੰਜਾਬ ਦੀ ਨੌਜਵਾਨੀ ਨੂੰ ਤੁਸੀਂ ਖੱਜਲ ਖੁਆਰ ਕਰਦੇ ਫਿਰਦੇ ਹੋ?
ਹੁਣ ਅਸੀਂ ਵੀ ਉੱਥੇ ਆਹ ਜਿਹੜਾ ਬੁੱਢੇ ਦਰਿਆ ਵਾਲਾ, ਮੇਰੇ ਘਰੇ ਤਿੰਨ ਜੀ ਕੈਂਸਰ ਦੀ ਭੇਟ ਚੜ੍ਹ ਗਏ ਆ, ਦੋ ਚਲੇ ਗਏ ਆ, ਇੱਕ ਇੱਕ ਲੜਾਈ ਲੜ ਰਹੀ ਆ, ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ। ਸਾਡੇ ਤੋਂ ਵੱਧ ਤਾਂ ਕੋਈ ਨਹੀਂ ਇਹ ਇਹ ਦੁੱਖ ਨੂੰ ਕੋਈ ਸਮਝ ਸਕਦਾ ਜਿਹਦੇ ਘਰ ਦੇ ਵਿੱਚੋਂ ਜਿਹਦੇ ਪਰਿਵਾਰਕ ਜੀ ਚਲੇ ਗਏ। ਤੇ ਜੇ ਤੁਸੀਂ ਇਹੀ ਜਿੱਤ ਮੰਨਦੇ ਹੋ ਵੀ ਸਾਨੂੰ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਟਾਈਮ ਮਿਲ ਗਿਆ, ਤੇ ਅਮਿਤੋਜ ਮਾਨ ਜੀ ਤੁਸੀਂ ਤਾਂ ਉਹਦੇ ਦੋਸਤ ਹੋ ਸੀਐਮ ਸਾਹਿਬ ਦੇ, ਜਦੋਂ ਮਰਜ਼ੀ ਜਾ ਸਕਦੇ ਹੋ ਤੁਸੀਂ ਉਹਨਾਂ ਕੋਲ, ਤੇ ਫਿਰ ਆਹ ਕੁਛ ਕਰਨ ਦੀ ਕੀ ਲੋੜ ਸੀ? ਮੇਰਾ ਉਧਰ ਵੀ ਤੁਹਾਡੇ ਤੇ ਇੱਕ ਸਵਾਲ ਸੀ ਵੀ ਜਦੋਂ ਪਹਿਲਾਂ ਪਾਣੀਆਂ ਦੇ ਮੁੱਦੇ ਤੇ ਲੁਧਿਆਣੇ ਯੂਨੀਵਰਸਿਟੀ ਦੇ ਵਿੱਚ ਉੱਥੇ ਪ੍ਰੋਗਰਾਮ ਰੱਖਿਆ ਸੀ, ਤੁਹਾਡੇ ਪਿਤਾ ਜੀ ਦਾ ਸੀਐਮ ਸਾਹਿਬ ਦੇ ਮੂਹਰੇ ਬੈਠੇ ਸੀ, ਤਾੜੀਆਂ ਮਾਰ ਰਹੇ ਸੀ ਸੀਐਮ ਸਾਹਿਬ ਦੀ ਹੌਸਲਾ ਅਫਜ਼ਾਈ ਦੇ ਵਿੱਚ, ਤੇ ਤੁਸੀਂ ਬਾਹਰ ਸੀਐਮ ਸਾਹਿਬ ਦੇ ਖਿਲਾਫ ਉੱਥੇ ਲੱਗੇ ਪਏ ਸੀ। ਪਹਿਲਾਂ ਘਰੇ ਰਾਏ ਕਰ ਲਿਆ ਕਰੋ ਵੀ ਕਿਹਨੇ ਕਿਹਦੇ ਨਾਲ ਖੜਨਾ ਯਾਰ। ਕੋਈ ਸਾਨੂੰ ਕਿੱਧਰ ਨੂੰ ਤੋਰੀ ਫਿਰਦਾ, ਕੋਈ ਸਾਨੂੰ ਕਿੱਧਰ ਨੂੰ, ਤੇ ਜੇ ਨਹੀਂ ਜਾਂਦੇ ਤੇ ਲੋਕ ਗਾਲਾਂ ਕੱਢਦੇ ਆ। ਕੋਈ ਪੰਜਾਬ ਦੇ ਮਸਲੇ ਤੇ ਬੋਲਦਾ, ਕੋਈ ਅਨੰਦਪੁਰ ਸਾਹਿਬ ਦੇ ਮਤੇ ਤੇ ਬੋਲਦਾ। ਗੱਲ ਅਸੀਂ ਕਰਦੇ ਅਸੀਂ ਦੇਸ਼ ਲੈਣ ਦੀ। ਮੈਂ ਕਹਿੰਦਾ ਜੇ ਸਾਡਾ ਦੇਸ਼ ਬਣਦਾ, ਜੇ ਖਾਲਿਸਤਾਨ ਮੁਲਕ ਬਣਦਾ, ਇਦੂੰ ਦੁਨੀਆ ਦੇ ਉੱਤੇ ਵਧੀਆ ਦੇਸ਼ ਕੋਈ ਨਹੀਂ ਹੋਊਗਾ। ਤੁਹਾਨੂੰ ਪਤਾ ਹੀ ਨਹੀਂ ਇਸ ਧਰਤੀ ਦੇ ਵਿੱਚ ਕੀ ਕੁਛ ਪਿਆ। ਇਹ ਦੁਨੀਆ ਦੀ ਸਭ ਤੋਂ ਅਮੀਰ ਖਸਲਤ ਔਰ ਅਮੀਰ ਧਰਤੀ ਹੈ। ਇੱਥੇ ਕੁਦਰਤ ਨੇ ਭੰਡਾਰ ਦੇ ਭੰਡਾਰ ਸਾਨੂੰ ਦਿੱਤੇ ਹੋਏ ਆ, ਪਰ ਸਾਨੂੰ ਵਰਤਣੇ ਨਹੀਂ ਆ ਰਹੇ। ਸਾਡਾ ਤਾਂ ਪਾਣੀ ਮੁੱਲ ਵਿਕੂ, ਬਾਕੀ ਤਾਂ ਗੱਲ ਛੱਡੋ। ਰੇਤਾ ਰੇਤਾ ਤੇ ਪਾਣੀ, ਜਿਸ ਸਟੇਟ ਦੇ ਕੋਲ ਰੇਤਾ ਤੇ ਪਾਣੀ ਦੇ ਬਦਲੇ ਪੈਸੇ ਆਉਣਗੇ, ਬਾਕੀ ਉੱਥੇ ਕੀ ਕੁਛ ਨਹੀਂ ਹੋਊਗਾ। ਸਾਨੂੰ ਦੇਣ ਤਾਂ ਸਹੀ। ਨਾ ਨੌਜਵਾਨੀ ਨੂੰ ਭੰਬਲ ਭੂਸਿਆਂ 'ਚ ਪਾਓ, ਰੱਬ ਦੇ ਵਾਸਤੇ ਕਿਸੇ ਇੱਕ ਥਾਂ ਤੇ ਇਕੱਠੇ ਹੋ ਕੇ ਬਹਿ ਜਾਓ। ਜੇ ਤੁਸੀਂ ਐਂ ਤੁਰੇ ਫਿਰੇ ਨਾ, ਕੋਈ ਉਧਰ ਨੂੰ ਇੱਕ ਬੈਗ ਟਾਹਣੀ ਉਧਰ ਨੂੰ ਤੁਰੀ ਫਿਰਦੀ ਹੈ, ਇੱਕ ਉਧਰ ਨੂੰ ਤੁਰੀ ਫਿਰਦੀ ਹੈ, ਕੁਛ ਨਹੀਂ ਬਣਨਾ, ਤੁਹਾਨੂੰ ਕੱਖ ਵੀ ਨਹੀਂ ਦੇਣਾ ਕਿਸੇ। ਹੁਣ ਕਿਸਾਨਾਂ ਦਾ ਕੀ ਵਜੂਦ ਰਹਿ ਗਿਆ ਹਰਿਆਣੇ 'ਚ? ਭਾਜਪਾ ਜਿੱਤ ਗਈ, ਇਹਨਾਂ ਦੇ ਇਹਨਾਂ ਦੇ ਕਾਰਨ ਜਿੱਤੀ ਹੈ। ਇਹਨਾਂ ਦੇ ਇਹਨਾਂ ਦੇ ਜਿੰਨੇ ਲੀਡਰ ਉੱਥੇ ਖੜੇ ਸੀ, ਕਿਸੇ ਨੂੰ ਗਿਆਰਾਂ ਸੌ ਵੋਟ ਪਈ ਹੈ, ਕਿਸੇ ਨੂੰ ਤਿੰਨ ਸੌ ਪਈ ਹੈ, ਕਿਸੇ ਨੂੰ ਦੋ ਸੌ ਪਈ ਹੈ। ਕਿਉਂ ਨਹੀਂ ਅਸੀਂ ਨਿਰਣੇ ਲੈਂਦੇ? ਆ ਦੋ ਹਜ਼ਾਰ ਬਾਈ ਦੇ ਵਿੱਚ ਆ ਮੇਰੇ ਚਾਚਾ ਜੀ ਸਰਦਾਰ ਗੁਰਮੇਲ ਸਿੰਘ ਸਰਪੰਚ ਸੱਠ ਸਾਲ ਦੀ ਉਮਰ ਦੇ ਵਿੱਚ ਇਹ ਕੈਂਸਰ ਦੇ ਨਾਲ ਦੁਨੀਆ ਤੋਂ ਚਲੇ ਗਏ। ਤੇ ਆ ਉਹਨਾਂ ਦੇ ਪਤਨੀ, ਧਰਮ ਪਤਨੀ, ਮੌਜੂਦਾ ਬਲਾਕ ਸੰਮਤੀ ਦੇ ਮੈਂਬਰ ਬੀਬੀ ਹਰਬੰਸ, ਸਾਡੇ ਚਾਚੀ ਜੀ ਸ਼੍ਰੀਮਤੀ ਹਰਬੰਸ ਕੌਰ, ਇੱਕ ਸਾਲ ਹੋ ਗਿਆ ਆ ਲੜਾਈ ਲੜਦੇ ਆ ਪਏ ਆ। ਉਹ ਦੇਖ ਲਓ, ਸਾਥੋਂ ਵੱਧ ਇਹ ਦਰਦ ਨੂੰ ਕੌਣ ਸਮਝਦਾ ਹੋਊਗਾ। ਵੱਡੇ ਚਾਚਾ ਜੀ ਮੇਰੇ ਦੋ ਹਜ਼ਾਰ ਉੱਨੀ ਚ ਚਲੇ ਗਏ ਕੈਂਸਰ ਨਾਲ।
ਪਰ ਜਿੰਨਾ ਚਿਰ ਤੁਸੀਂ ਇਕੱਠੇ ਨਹੀਂ ਨਾ ਹੁੰਦੇ ਤੇ ਇੱਕ ਥਾਂ ਤੇ ਇਕੱਠੇ ਹੋ ਕੇ ਬਹਿ ਕੇ ਕੁਝ ਸੋਚਦੇ ਨਹੀਂ, ਓਨਾ ਚਿਰ ਕੁਝ ਨਹੀਂ ਬਣਦਾ। ਤੇ ਮਜੀਠੀਆ ਸਾਹਿਬ, ਐਵੇਂ ਕਿਸੇ ਤੇ ਇਲਜ਼ਾਮ ਤਰਾਸ਼ੀ ਜਿਹੜੀ ਹੁੰਦੀ ਹੈ ਨਹੀਂ ਲਾਈਦੀ ਹੁੰਦੀ। ਤੁਸੀਂ ਆਪਦੇ ਗੁਨਾਹ ਕਬੂਲ ਕੀਤੇ ਆ, ਉਹ ਉਹ ਗੁਰੂ ਮਹਾਰਾਜ ਤੋਂ ਮਾਫੀ ਮੰਗੋ ਵੀ ਮਹਾਰਾਜ ਤੁਹਾਨੂੰ ਬਖਸ਼ ਦੇਵੇ। ਤੇ ਗੁਨਾਹ ਸਾਡੇ ਲੋਕਾਂ ਦਾ ਵੀ ਇੰਨਾ ਹੀ ਉਹੀ ਹੈ, ਅਸੀਂ ਵੀ ਨਹੀਂ ਸੁਧਰੇ, ਅਸੀਂ ਵੀ ਉਹੀ ਵਾਰ-ਵਾਰ ਗਲਤੀਆਂ ਇਦੋਂ ਅੱਗੇ ਫੇਰ ਗੱਲ ਕਰਾਂਗੇ, ਉਦੋਂ ਅੱਗੇ ਫੇਰ ਕਰਾਂਗੇ, ਫਿਰ ਪਤਾ ਨਹੀਂ ਕਿੱਥੇ ਜਾ ਕੇ ਅਸੀਂ ਖੜਾਂਗੇ, ਕਿੱਥੇ ਨਹੀਂ ਖੜਦੇ। ਅਜੇ ਇੱਕ ਮਸਲਾ ਜਿਹੜਾ ਪਿੱਛੇ ਜਿਹੇ ਇੱਕ ਵੀਡੀਓ ਦੂਜਾ ਸਰਦਾਰ ਧਾਲੀਵਾਲ ਸਾਹਿਬ, ਰਖੜਾ ਸਾਹਿਬ ਦੇ ਭਰਾ, ਉਹਨਾਂ ਨੇ ਕਿਹਾ ਸੀ ਵੀ ਅਸੀਂ ਬਾਦਲ ਸਾਹਿਬ ਦੀ ਕੋਠੀ ਦੇ ਵਿੱਚ ਸ਼ਰਾਬ ਪੀਂਦੇ ਹੁੰਦੇ ਸੀ। ਉਹ ਮੈਂ ਅਗਲੀ ਵੀਡੀਓ 'ਚ ਕਰੂੰਗਾ। ਬਾਦਲ ਸਾਹਿਬ ਦੀ ਦੋ ਨੰਬਰ ਕੋਠੀ 'ਚ ਮੇਰੀ ਡਿਊਟੀ ਹੁੰਦੀ ਸੀ ਪੋਰਚ ਦੇ ਵਿੱਚ, ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਥੱਲੇ ਬੈਠ ਕੇ ਰੋਜ਼ ਜੋ ਉਹ ਧਾਲੀਵਾਲ ਸਾਹਿਬ ਕਹਿੰਦੇ ਬਿਲਕੁਲ ਸੱਚ ਕਹਿੰਦੇ ਆ। ਡੇਲੀ ਇਹਨਾਂ ਦੇ ਨਾਲ ਇਹਨਾਂ ਦਾ ਸ਼ਰਾਬ ਤੇ ਕਬਾਬ ਉੱਥੇ ਚੱਲਦਾ ਹੁੰਦਾ ਸੀ। ਉਹ ਅਗਲੀ ਵੀਡੀਓ 'ਚ ਕਰਾਂਗੇ ਆਪਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।